ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਹਾਂ ਗੱਗੇ ਤੇ ਬੋਲੀਆਂ। ਪਹਿਲਾਂ ਆਪਾਂ ਬੋਲੀਆਂ ਲੈ ਕੇ ਆਏ ਹੋਏ ਹਾਂ ਊੜੇ ਤੋਂ ਲੈ ਕੇ ਖੱਖੇ ਤੀਕਰ। ਜੇ ਤੁਸੀਂ ਉਹ ਨਹੀਂ ਦੇਖੀਆਂ ਤੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਗੱਗੇ ਤੋਂ ਸ਼ੁਰੂ ਹੋਣ ਵਾਲੀਆਂ ਬੋਲੀਆਂ। ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਗਿੱਧਾ ਕਰਦੀ ਮੇਲਣਾ, ਗਿੱਧਾ ਪਊ ਬਥੇਰਾ। ਨੀ ਅੱਖ ਚੱਕੇ ਤਾਂ ਝਾਕ ਸਾਹਮਣੇ, ਨੀ ਅੱਖ ਚੱਕੇ ਤਾਂ ਝਾਕ ਸਾਹਮਣੇ, ਭਰਿਆ ਪਿਆ ਬਨੇਰਾ। ਨੀ ਜੇ ਤੈਨੂੰ ਧੁੱਪ ਲੱਗਦੀ ਤਾਣ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਨੀ ਤੂੰ ਤਾਣ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਗਿੱਧਾ ਪਾਇਆ ਮੇਲ ਸਦਾਇਆ, ਗਿੱਧਾ ਪਾਇਆ ਮੇਲ ਸਦਾਇਆ, ਹੋ ਗਈ ਜਾਣ ਦੀ ਤਿਆਰੀ, ਹਾਕਾਂ ਕਰ ਵੱਜੀਆਂ, ਛੱਡ ਮੁੰਡਿਆ ਫੁਲਕਾਰੀ, ਹਾਕਾਂ ਕਰ ਵੱਜੀਆਂ, ਛੱਡ ਮੁੰਡਿਆ ਫੁਲਕਾਰੀ, ਹਾਕਾਂ ਕਰ ਵੱਜੀਆਂ। ਗੋਰੀ ਗੋਰੀ ਗਾਂ ਤੜੀ ਦਾ ਲੇਵਾ, ਮਾਪੇ ਵੇ ਕੁਰੱਤ ਦਾ ਮੇਵਾ, ਮਾਪੇ ਵੇ ਕੁਰੱਤ ਦਾ ਮੇਵਾ। ਗੋਲ ਮੋਲ ਵੇ ਮੈਂ ਟੋਏ ਪੁੱਟਦੀ, ਗੋਲ ਮੋਲ ਮੈਂ ਟੋਏ ਪੁੱਟਦੀ, ਨਿੱਤ ਸ਼ਰਾਬਾਂ ਕੱਢਦੀ। ਨੀ ਪਹਿਲਾਂ ਦੀਆ ਮੇਰੇ ਸਾਹਿਬ ਦਾ, ਫੇਰ ਬੋਤਲਾਂ ਭਰਦੀ, ਖੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ, ਖੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ, ਖੂਨਣ ਧਰਤੀ ਤੇ। ਗਾਂਧੀ ਉੱਤੇ ਬੈਠਾ ਪਾਣੀ ਲਾਉਂਦਾ ਏ ਤਮਾਕੂ ਨੂੰ, ਗਾਂਧੀ ਉੱਤੇ ਬੈਠਾ ਪਾਣੀ ਲਾਉਂਦਾ ਏ ਤਮਾਕੂ ਨੂੰ। ਮਾਂ ਤੇਰੀ ਕਮਜ਼ਾਤ ਵੇ, ਆਖੇਂ ਤੇਰੇ ਬਾਪ ਨੂੰ, ਮਾਂ ਤੇਰੀ ਕਮਜ਼ਾਤ ਵੇ, ਕੀ ਆਖਾਂ ਤੇਰੇ। ਗਾਉਣ ਜਾਣਦੀ, ਨੱਚਣ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ। ਨੀ ਉੱਧਰ ਰੁਮਾਲ ਹਿੱਲਿਆ, ਨੀ ਉੱਧਰੋਂ ਰੁਮਾਲ ਹਿੱਲਿਆ, ਮੇਰੀ ਇੱਧਰ ਹਿੱਲੀ ਫੁਲਕਾਰੀ, ਨੀ ਉੱਧਰੋਂ ਰੁਮਾਲ ਹਿੱਲਿਆ। ਗੱਡੇ ਭਰੇ ਲਾਣ ਦੇ, ਗੱਡੀਰੇ ਭਰੇ ਲਾਣ ਦੇ, ਗੱਡੇ ਭਰੇ ਲਾਣ ਦੇ, ਗੱਡੀਰੇ ਭਰੇ ਲਾਣ ਦੇ। ਹਾਏ ਨੀ ਸੱਸੇ ਹੋਣੀਏ, ਜੋੜੀ ਨੂੰ ਮੇਲੇ ਜਾਣ ਦੇ, ਹਾਏ ਨੀ ਸੱਸੇ ਹੋਣੀਏ, ਜੋੜੀ ਨੂੰ ਮੇਲੇ ਜਾਣ ਦੇ। ਗੱਡੇ ਭਰੇ ਲਾਣ ਦੇ, ਗੱਡੀਰੇ ਭਰੇ ਲਾਣ ਦੇ, ਗੱਡੇ ਭਰੇ ਲਾਣ ਦੇ, ਗੱਡੀਰੇ ਭਰੇ ਲਾਣ ਦੇ। ਤੇਰੀ ਵੇ ਮਜਾਜ ਮੇਰੇ ਪੇਕੇ ਨਹੀਂ ਓ ਜਾਣਦੇ, ਤੇਰੀ ਵੇ ਮਜਾਜ ਮੇਰੇ ਪੇਕੇ ਨਹੀਂ ਓ ਜਾਣਦੇ। ਗੋਰੀਆਂ ਬਾਹਾਂ 'ਚ ਮੇਰੇ ਕੱਚ ਦੀਆਂ ਚੂੜੀਆਂ, ਗੋਰੀਆਂ ਬਾਹਾਂ 'ਚ ਮੇਰੇ ਕੱਚ ਦੀਆਂ ਚੂੜੀਆਂ, ਪੈਰਾਂ ਦੇ ਵਿੱਚ ਪੰਜੇਬਾਂ ਛਣਕੇ ਵੇ। ਅੱਜ ਨੱਚਣਾ ਮੈਂ ਗਿੱਧੇ 'ਚ ਪਟੋਲਾ ਬਣ ਕੇ, ਅੱਜ ਨੱਚਣਾ ਮੈਂ ਗਿੱਧੇ 'ਚ ਪਟੋਲਾ ਬਣ ਕੇ।
ਗੀਜੇ ਅੰਦਰ ਗੀਜਾ ਰਹਿੰਦਾ, ਉਹਨੂੰ ਦਿਨ ਰਾਤੀਂ ਫੋਲਦਾ। ਗੀਜੇ ਅੰਦਰ ਗੀਜਾ, ਦਿਨ ਰਾਤੀਂ ਫੋਲਦਾ। ਦਿੱਤੀਆਂ ਨਿਸ਼ਾਨੀਆਂ ਨੂੰ ਪੈਰਾਂ ਵਿੱਚ ਰੋਲਦਾ, ਦਿੱਤੀਆਂ ਨਿਸ਼ਾਨੀਆਂ ਨੂੰ ਪੈਰਾਂ ਵਿੱਚ ਰੋਲਦਾ। ਗੁੱਝੀ ਲਾ ਲਈ ਯਾਰੀ ਨੀ ਬੁਲਾਇਆ ਨਹੀਂਓਂ ਬੋਲਦਾ, ਗੁੱਝੀ ਲਾ ਲਈ ਯਾਰੀ ਨੀ ਬੁਲਾਇਆ ਨਹੀਂਓਂ ਬੋਲਦਾ। ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਓ ਲੈ ਗਿਆ ਕਾਲਜਾ ਰੁੱਗ ਭਰ ਕੇ। ਗਿੱਧਾ ਪਾਇਆ ਵੀ ਬਥੇਰਾ, ਨਾਲੇ ਗਾਇਆ ਵੀ ਬਥੇਰਾ, ਗਿੱਧਾ ਪਾਇਆ ਵੀ ਬਥੇਰਾ, ਨਾਲੇ ਗਾਇਆ ਵੀ ਬਥੇਰਾ। ਹੁਣ ਗਿੱਧੇ ਵਿੱਚ ਗੇੜਾ ਮੇਲਣੇ, ਨੱਚ ਨੱਚ ਪੱਟ ਦੇ ਤੂੰ ਵਿਹੜਾ ਨੀ ਮੇਲਣੇ, ਨੱਚ ਨੱਚ ਪੱਟ ਦੇ ਤੂੰ ਵਿਹੜਾ ਨੀ ਮੇਲਣੇ। ਗਿੱਧਾ ਪਾਇਆ ਮੇਲ ਸਦਾਇਆ, ਗਿੱਧਾ ਪਾਇਆ ਮੇਲ ਸਦਾਇਆ, ਚਾਰੇ ਪਾਸੇ ਝਾਂਜਰ ਛਣਕੇ, ਨਾਨਕਿਆਂ ਨੇ ਛੱਜ ਬੰਨ੍ਹਿਆ, ਛੱਜ ਬੰਨ੍ਹਿਆ ਤਾੜ ਤਾੜ ਕਰਕੇ, ਨਾਨਕਿਆਂ ਨੇ ਛੱਜ ਬੰਨ੍ਹਿਆ, ਛੱਜ ਬੰਨ੍ਹਿਆ ਤਾੜ ਤਾੜ ਕਰਕੇ। ਹੁਣ ਦਿਓ ਲੱਡੂਆਂ ਨੂੰ ਗੇੜਾ ਨੀ ਮੇਲਣੋ, ਹੁਣ ਦਿਓ ਲੱਡੂਆਂ ਨੂੰ ਗੇੜਾ, ਹੁਣ ਦਿਓ ਲੱਡੂਆਂ ਨੂੰ ਗੇੜਾ ਨੀ ਮੇਲਣੋ, ਹੁਣ ਦਿਓ ਲੱਡੂਆਂ ਨੂੰ ਗੇੜਾ। ਤੇ ਵੀਡੀਓ ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਅੱਗੇ ਦੱਸੋ ਤੁਹਾਨੂੰ ਹੋਰ ਕਿਸ ਤਰ੍ਹਾਂ ਦੀਆਂ ਬੋਲੀਆਂ ਚਾਹੀਦੀਆਂ। ਜੋ ਜੋ ਕਿਹੜੀ ਬੋਲੀ ਤੁਹਾਨੂੰ ਸਭ ਤੋਂ ਵਧੀਆ ਲੱਗੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।